ਸਤਿ ਸ਼੍ਰੀ ਅਕਾਲ ਦੋਸਤੋ, G N E ਦੇ ਜਿਨਕੋਨੀਅਨ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਅੱਜ ਸਾਡੇ ਨਾਲ ਦੇਖ ਰਹੇ ਹੋ ਪ੍ਰੋਫੈਸਰ ਹਰੀ ਸਿੰਘ ਨੂੰ। ਅਸੀਂ ਇਸ ਸੀਰੀਜ਼ 'ਚ ਜਿੱਥੇ ਆਪਾਂ ਆਪਣੇ ਪ੍ਰੋਫੈਸਰ ਪੁਰਾਣਿਆਂ ਦਾ ਰਿਗਾਰਡ ਕਰਦੇ ਹਾਂ ਉਹਨਾਂ ਬਾਰੇ, ਕਿਉਂਕਿ ਬਹੁਤ ਸਾਰੇ ਲੋਕ ਸਾਨੂੰ ਪੁੱਛਦੇ ਨੇ, ਅਸੀਂ ਇੱਥੇ ਰਹਿੰਦੇ ਹਾਂ ਅਤੇ ਇਹ ਸੋਚਦੇ ਨੇ ਵੀ ਅਸੀਂ ਵੀ ਮਿਲੀਏ, ਪਰ ਸ਼ਾਇਦ ਮੌਕਾ ਨਹੀਂ ਕੱਢ ਪਾਉਂਦੇ, ਪਰ ਉਹ ਗੱਲਾਂ ਬਾਤਾਂ ਜ਼ਰੂਰ ਕਾਲਜ ਦੇ ਜ਼ਮਾਨੇ ਦੀਆਂ ਸਾਂਝੀਆਂ ਕਰਨਾ ਚਾਹੁੰਦੇ ਨੇ। ਹੁਣ ਅਸੀਂ ਗੱਲਬਾਤ ਕਰਾਂਗੇ ਪ੍ਰੋਫੈਸਰ ਹਰੀ ਸਿੰਘ ਜੀ ਨਾਲ ਅਤੇ ਸਾਡੇ ਪੁਰਾਣੇ ਪ੍ਰੋਫੈਸਰ ਰਹੇ ਨੇ ਅਤੇ ਇਹ ਹੈੱਡ ਆਫ ਡਿਪਾਰਟਮੈਂਟ ਵੀ ਰਹੇ ਅਤੇ ਨਾਲ ਦੀ ਨਾਲ ਪ੍ਰਿੰਸੀਪਲ ਵੀ ਰਹੇ ਅਤੇ G N E ਤੋਂ ਬਾਅਦ ਇਹ ਕਈ ਕਾਲਜਾਂ ਦੇ ਪ੍ਰਿੰਸੀਪਲ ਰਹੇ ਨੇ। ਆਪਦੇ ਆਪ ਵਿੱਚ ਇਹ ਇੱਕ ਬਹੁਤ ਵੱਡੀ ਸ਼ਖਸੀਅਤ ਨੇ। ਅਸੀਂ ਇਹਨਾਂ ਤੋਂ ਬਹੁਤ ਸਾਰੀਆਂ ਚੀਜ਼ਾਂ ਸਿੱਖੀਆਂ ਨੇ। ਸਰ, ਸਭ ਤੋਂ ਪਹਿਲਾਂ ਤਾਂ ਸਾਰੇ ਜਨਕੋਨੀਅਨ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਪਿਆਰ।
ਸਰ, ਯਾਦਾਂ ਤਾਂ ਬੜੀਆਂ ਨੇ, ਪਰ ਸਮਝ ਨਹੀਂ ਆਉਂਦਾ ਕਿੱਥੋਂ ਸ਼ੁਰੂ ਕਰੀਏ। ਜਦੋਂ ਸਾਡੇ ਵੇਲੇ ਸੀ ਵੀ ਅਸੀਂ ਤੁਹਾਨੂੰ ਪ੍ਰੋਫੈਸਰ ਦੇਖਿਆ, ਹੈੱਡ ਆਫ ਡਿਪਾਰਟਮੈਂਟ ਦੇਖਿਆ ਅਤੇ ਬੜੀਆਂ ਖੱਟੀਆਂ ਮਿੱਠੀਆਂ ਯਾਦਾਂ ਨੇ, ਆਪਾਂ ਅੱਗੇ ਗੱਲ ਕਰਾਂਗੇ। ਪਰ ਇਸ ਤੋਂ ਪਹਿਲਾਂ ਤੁਸੀਂ G N E ਨਾਲ ਕਦੋਂ, ਯਾਨੀ ਬਾਬੇ ਬਕਾਲੇ ਤੋਂ, ਜਿਸ ਤਰ੍ਹਾਂ ਤੁਸੀਂ ਬਿਲੋਂਗ ਕਰਦੇ ਹੋ, ਬਾਬੇ ਬਕਾਲੇ ਤੋਂ G N E C ਬਾਰੇ ਜਰਨੇ ਜਰਨੀ ਜਿਹੜੀ ਹੈ ਉਹਦੇ ਬਾਰੇ ਥੋੜ੍ਹਾ ਦੱਸੋ।
ਮੈਂ ਬਾਬਾ ਬਕਾਲਾ ਰਿਵਰ ਬਿਆਸ ਦੇ ਪਾਸ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਸਤਾਈ ਅਠਾਈ ਸਾਲ ਤਪੱਸਿਆ ਕੀਤੀ, ਉਸ ਜਗ੍ਹਾ ਤੋਂ ਮੈਂ ਤੁਰਦਾ ਤੁਰਦਾ ਰੁੜਕੀ ਪਹੁੰਚ ਗਿਆ। ਰੁੜਕੀ ਯੂਨੀਵਰਸਿਟੀ ਤੋਂ ਮੈਂ ਡਿਗਰੀ ਹਾਸਲ ਕੀਤੀ ਇਲੈਕਟ੍ਰੀਕਲ। ਫਿਫਟੀ ਏਟ ਦੇ ਵਿੱਚ ਡਿਗਰੀ ਕੰਪਲੀਟ ਕਰਕੇ ਅਤੇ ਮੈਂ ਫਿਰ ਇੱਥੇ ਗੁਰੂ ਨਾਨਕ ਜੀ ਨੇ ਕਾਲਜ ਐਜ਼ ਲੈਕਚਰਰ ਲੱਗ ਗਿਆ ਔਰ ਇਸ ਕਾਲਜ ਦੇ ਵਿੱਚ ਮੈਂ ਛੱਤੀ ਸਾਲ ਸਰਵਿਸ ਕੀਤੀ ਅਤੇ ਪ੍ਰਿੰਸੀਪਲ ਦੇ ਤੌਰ 'ਤੇ ਰਿਟਾਇਰ ਹੋਇਆ। ਇਸ ਦੌਰਾਨ ਦੇ ਵਿੱਚ ਗੁ ਇਹ ਗੁਰੂ ਨਾਨਕ ਜੀ ਨੇ ਕਾਲਜ ਲੈਕਚਰਰ ਲੱਗਾ, ਫਿਰ ਪ੍ਰੋਫੈਸਰ ਬਣਿਆ, ਹੈੱਡ ਆਫ ਡਿਪਾਰਟਮੈਂਟ ਬਣਿਆ, ਪ੍ਰਿੰਸੀਪਲ ਬਣਿਆ ਅਤੇ ਉਸ ਤੋਂ ਇਲਾਵਾ ਫਿਰ ਰਿਟਾਇਰਮੈਂਟ ਤੋਂ ਬਾਅਦ ਲੌਂਗੋਵਾਲ, ਸੰਤ ਲੌਂਗੋਵਾਲ ਇੰਸਟੀਚਿਊਟ ਆਫ ਇੰਜੀਨੀਅਰਿੰਗ technology 'ਚ ਉੱਥੇ ਡੀਨ ਲੱਗਾ। ਚਾਰ ਸਾਲ ਉੱਥੇ ਕੰਮ ਕੀਤਾ ਅਤੇ ਬੇਟਾ ਇੱਧਰ ਆ ਜਾਓ ਬੈਠ। ਅਤੇ ਉਸ ਤੋਂ ਬਾਅਦ ਮੈਂ ਅਮਰੀਕਾ ਚਲਾ ਗਿਆ, ਇੱਕ ਸਾਲ ਅਮਰੀਕਾ ਰਿਹਾ। ਉਸ ਤੋਂ ਬਾਅਦ ਫਿਰ ਮੈਂ ਵਾਪਸ ਹੁਸ਼ਿਆਰਪੁਰ ਪਾਸ ਇੱਕ engineering college, degree college, university ਬਣ ਗਿਆ, ਸੰਤ ਬਾਬਾ ਭਾਗ ਸਿੰਘ। ਉੱਥੇ ਮੈਂ ਐਜ਼ ਵਿਜ਼ਿਟਿੰਗ ਪ੍ਰੋਫੈਸਰ ਪੰਜ ਪੰਜ ਸਾਲ ਕੰਮ ਕੀਤਾ। ਰਿਟਾਇਰਮੈਂਟ ਤੋਂ ਬਾਅਦ ਫਿਰ ਮੈਂ ਘਰ ਬੈਠ ਗਿਆ। ਇਸ ਦੌਰਾਨ ਦੇ ਵਿੱਚ ਹੀ ਮੈਂ ਕੀਰਤਨ ਦਾ ਮੈਨੂੰ ਸ਼ੌਕ ਸੀ। ਮੈਂ ਇੱਕ ਮੈਨੂੰ ਬਹੁਤ ਅੱਛੇ ਰਾਗੀ ਮਿਲ ਗਏ, ਉੱਥੋਂ ਮੈਂ ਕੀਰਤਨ ਸਿੱਖਿਆ, ਬਾਣੀ ਪੜ੍ਹੀ।
ਆਪਾਂ ਹੁਣ GNEC ਜਿਹੜੀ ਲਾਈਫ ਸੀ, ਜਿਸ ਨਾਲ ਸਾਡੇ ਸੁਨਹਿਰੀ ਪਲ ਜੁੜੇ ਹੋਏ ਨੇ ਤੇ ਤੁਹਾਡੇ ਵੀ ਸੁਨਹਿਰੀ ਪਲ ਜੁੜੇ ਹੋਏ ਨੇ, ਅਸੀਂ ਉਸ ਬਾਰੇ ਗੱਲ ਕਰਦੇ ਹਾਂ। ਤੇ ਜਦੋਂ ਤੁਸੀਂ ਕਲਚਰਲ ਕਮੇਟੀ ਦੇ ਸਿਲੈਕਸ਼ਨ ਵਗੈਰਾ ਕਰਦੇ ਸੀ ਤੇ ਸਾਡੇ ਵਰਗੇ ਲੋਕ ਤੁਹਾਡੇ ਕੋਲੇ ਜਾ ਕੇ ਬੜੀਆਂ ਉਹ ਕਰਦੇ ਹੁੰਦੇ ਸੀ ਵੀ ਸਾਡੇ ਡਰਾਮੇ ਸਿਲੈਕਟ ਕਰੋ, ਤੇ ਕਿਸ ਤਰ੍ਹਾਂ ਤੁਸੀਂ ਉਹ ਸਟੇਜਾਂ ਨਾਲ ਹਰ ਸਟੂਡੈਂਟ ਨੂੰ ਹੈਂਡਲ ਕਰਦੇ ਸੀ ਉਦੋਂ? ਕਿਉਂਕਿ ਬੜੀ ਕੰਪਲਿਕੇਟਡ ਜਿਹੀ ਸਿਚੁਏਸ਼ਨ ਹੁੰਦੀ ਸੀ ਤੇ ਸਭ ਨੂੰ ਖੁਸ਼ ਰੱਖਣਾ ਤੇ ਕਿਸੇ ਨੂੰ ਨਾਰਾਜ਼ ਨਹੀਂ ਕਰਨਾ, ਕਿੱਦਾਂ ਕਰਦੇ ਸੀ?
ਇਹ ਬੜਾ ਜੋ ਸਵਾਲ ਤੁਹਾਂ ਕੀਤਾ ਹੈ, ਬਹੁਤ ਅੱਛਾ ਸਵਾਲ ਹੈ, ਕਿਉਂਕਿ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ 'ਚ ਸੈਵਨਟੀ ਫਾਈਵ ਪਰਸੈਂਟ ਬੱਚੇ ਪਿੰਡਾਂ ਦੇ ਨੇ, ਟਵੰਟੀ ਫਾਈਵ ਸ਼ਹਿਰੀ ਨੇ। ਹੁਣ ਸੈਵਨਟੀ ਫਾਈਵ ਬੱਚੇ ਜਿਹੜੇ ਪਿੰਡਾਂ ਦੇ ਨੇ, ਉਹਨਾਂ ਦੀਆਂ ਖਾਹਿਸ਼ਾਂ ਹੋਰ ਨੇ, ਉਹਨਾਂ ਦੀ ਬੈਕਗਰਾਉਂਡ ਹੋਰ ਹੈ, ਉਹ ਕੰਮ ਵੱਖਰਾ ਕਰਨਾ ਚਾਹੁੰਦੇ ਨੇ। ਤਾਂ ਕੁਦਰਤੀ ਆ ਪੇਂਡੂ ਬੱਚਿਆਂ ਨੂੰ ਹੈਂਡਲ ਕਰਨਾ ਮੁਸ਼ਕਲ ਹੈ। ਲੇਕਿਨ ਪਰਮਾਤਮਾ ਦੀ ਮਿਹਰ ਰਹੀ ਕਿ ਮੈਨੂੰ ਅੱਛੇ ਹੋਰ ਟੀਚਰ ਪ੍ਰੋਫੈਸਰ ਮਨਿੰਦਰਜੀਤ ਸਿੰਘ ਅਤੇ ਵਿਦਿਆਰਥੀ ਇਹਨਾਂ ਵਰਗੇ ਮੈਨੂੰ ਮਿਲ ਗਏ, ਜਿਹੜੇ ਸਟੂਡੈਂਟਸ ਨੂੰ ਨਾਲ ਲੈ ਕੇ ਵੀ ਆਪਾਂ ਇਹ ਕੰਮ ਕਰਨਾ ਜਿਹਦੇ ਨਾਲ ਵਿਦਿਆਰਥੀਆਂ ਨੂੰ ਚੰਗੀ ਸਿਹਤ ਮਿਲੇ, ਚੰਗੀ ਸੇਧ ਮਿਲੇ, ਅਤੇ ਇਸ ਤਰ੍ਹਾਂ ਮੈਂ ਪ੍ਰੋਗਰਾਮ ਕਰਦੇ ਰਿਹਾ।
ਪ੍ਰੋਫੈਸਰ ਸਾਹਿਬ ਵਾਰਡਨ ਵੀ ਹੁੰਦੇ ਸੀ ਤੇ ਬੜੇ ਸਟ੍ਰਿਕਟ ਸੀ ਆਪਦੇ ਟਾਈਮ 'ਚ, ਉਸ ਦੀ ਵੀ ਬਾਅਦ 'ਚ ਗੱਲ ਕਰਾਂਗੇ। ਪਰ ਪ੍ਰੋਫੈਸਰ ਤੁਹਾਨੂੰ ਕਈ ਵਾਰੀ ਸਾਡੇ ਨਾਲ ਖੱਟੀਆਂ ਮਿੱਠੀਆਂ ਯਾਦਾਂ ਨੇ, ਅਸੀਂ ਤੁਹਾਡੇ ਨਾਅਰੇ ਵੀ ਲਿਖਤੇ ਸੀ ਤੇ ਚਾਹ ਵੀ ਤੁਹਾਡੇ ਘਰੇ ਸ਼ਾਮ ਨੂੰ ਅਸੀਂ ਪੀਂਦੇ ਹੁੰਦੇ ਤੇ ਦਿਨ 'ਚ ਤੁਹਾਡੇ ਖਿਲਾਫ ਨਾਅਰੇ ਵੀ ਲਾਉਂਦੇ ਸੀ, ਤੇ ਤੁਹਾਨੂੰ ਕਦੇ ਲੱਗਿਆ ਨਹੀਂ ਵੀ ਇਹ ਬੰਦੇ ਨਾਲੇ ਚਾਹ ਪੀ ਜਾਂਦੇ ਆ ਤੇ ਨਾਲੇ ਨਾਅਰੇ ਲਾ ਜਾਂਦੇ ਆ?
ਤੇ ਮੈਂ ਇਸ ਖਿਆਲ ਨਾਲ ਸਮਝਦਾ ਕਿ ਮੇਰੇ ਬੱਚੇ ਨੇ, ਕਿ ਇਹ ਆਏ ਨੇ, ਜੇ ਘਰ ਆਏ ਨੇ ਤੇ ਇਹਨਾਂ ਨੂੰ ਇਸ ਖਿਆਲ ਨਾਲ ਆਏ ਨੇ ਕਿ ਅਸੀਂ ਇਹਨਾਂ ਦੀ ਇੱਜ਼ਤ ਕਰਦੇ ਹਾਂ, ਅਤੇ ਮੈਂ ਇਹਨਾਂ ਨੂੰ ਮੌਕਾ ਦਿੰਦਾ ਸੀ ਗੱਲ ਕਰਨ ਦਾ। ਇਹ ਜੋ ਗੱਲ ਕਰਦੇ ਸੁਣਦੇ ਸਾਂ ਔਰ ਉਹਦੇ ਵਿੱਚ ਆਪਣੇ ਵਿਚਾਰ ਵੀ ਮੈਂ ਇਹਨਾਂ ਨੂੰ ਦਿੰਦਾ। ਹੁਣ ਇਹਨਾਂ ਨੇ ਇਹ ਹੋਸਟਲ ਦੇ ਵਿੱਚੋਂ ਹੀ ਇਹਨਾਂ ਨੂੰ ਕੱਢ ਦਿੱਤਾ, ਹੈ। ਇੱਕ ਵਾਰੀ ਉਹਨਾਂ ਦਿਨਾਂ 'ਚ ਹੋਸਟਲ 'ਚੋਂ ਕੱਢਦੇ ਨਹੀਂ ਸੀਗੇ। ਜਿਹੜੇ ਕੱਢਦੇ ਸੀ, ਉਹ ਸਮਝਦੇ ਸੀ ਵੀ ਸਾਡਾ ਵਜ਼ੀਫਾ ਲੱਗ ਗਿਆ। ਵਜ਼ੀਫਾ ਕਿਵੇਂ ਲੱਗ ਗਿਆ? ਵੀ ਇਹਨਾਂ ਨੇ ਹੋਸਟਲ ਤੋਂ ਬਾਹਰ ਰਹਿਣਾ, ਲੇਕਿਨ ਰਾਤ ਉੱਥੇ ਹੀ ਸੌਣਾ ਅਤੇ ਖਾਣਾ ਵੀ ਉੱਥੋਂ ਖਾ ਲੈਣਾ, ਖਾਣਾ ਵੀ ਫਰੀ, ਰਹਿਣਾ ਵੀ ਫਰੀ ਅਤੇ ਕੋਈ ਫਾਈਨ ਫੂਨ ਕੋਈ ਨਹੀਂ। ਤੋ ਮੈਂ ਇਸ ਚੀਜ਼ ਦਾ ਅਸੂਲ ਬਣਾਇਆ ਕਿ ਕੋਈ ਵੀ ਬੱਚਾ ਹੋਸਟਲ ਦੇ ਵਿੱਚ ਜਿਹੜਾ ਕੱਢਿਆ, ਉਹ ਇੱਥੋਂ ਨਹੀਂ ਰਹੇਗਾ। ਇਹ ਫਿਰ ਕਾਬੂ ਆ ਗਏ ਮੇਰੇ ਅਤੇ ਉਹਦੇ 'ਚ ਇਹਨਾਂ ਨੂੰ ਮੈਂ ਭਜਾਇਆ ਅਤੇ ਇਹ ਬਾਅਦ 'ਚ ਨਹੀਂ ਪਿਆ।
ਪੰਜਾਹ ਰੁਪਏ ਫਾਈਨ ਵੀ ਕੀਤਾ ਸਰ।
ਹਾਂ, ਫਿਰ ਉਹ ਉਹਦਾ ਫਾਇਦਾ ਕੀ ਹੋਇਆ? ਫਾਇਦਾ ਬਾਅਦ 'ਚ ਪਤਾ ਲੱਗਾ ਕਿ ਇਹ ਜਦੋਂ ਡਿਗਰੀ ਕਰ ਗਏ ਅਤੇ ਆਏ ਘਰ, ਨਾਲ ਮਠਿਆਈ ਦਾ ਡੱਬਾ ਦਿੱਤਾ, ਸਲੂਟ ਮਾਰਿਆ, ਆਂਦੇ ਮੈਂ ਸੈਕਿੰਡ ਲੈਫਟੀਨੈਂਟ ਲੈਫਟੀਨੈਂਟ ਬਣ ਗਿਆ। ਮੈਂ ਕਿਹਾ ਇਹ ਸਿਰਫ ਉਸੇ ਉਸੇ ਕਾਰਨ ਬਣਿਆ ਵੀ ਜਿਹੜਾ ਅਸੀਂ ਤੁਹਾਡੇ ਸਖਤੀ ਕੀਤੀ। ਜੇ ਨਾ ਸਖਤੀ ਕਰਦੇ, ਤੁਸੀਂ ਹੋਸਟਲ ਦੇ ਵਿੱਚ ਹੀ ਰਹਿਣਾ ਸੀ, ਹੋਸਟਲ 'ਚ ਹੀ ਖਾਣਾ ਖਾਣਾ ਸੀ ਫਰੀ ਅਤੇ ਫਿਰਨਾ ਤੁਰਨਾ ਸੀ ਅਤੇ ਉਹਦੇ ਵਿੱਚ ਆਹ ਪ੍ਰਾਪਤੀ ਨਹੀਂ ਹੋਣੀ। ਅੱਜ ਕਰਨਲ ਇਹ ਸਾਡਾ ਨੌਜਵਾਨ ਸਾਡੇ ਸਾਹਮਣੇ ਜੋ ਇਸ ਵੇਲੇ ਆਪਣੀ ਪ੍ਰਾਪਤੀ ਦਿਖਾ ਰਿਹਾ, ਜੋ ਇਹਦਾ ਨਾਂ ਹੈਗਾ ਔਰ ਜੋ ਇਸ ਦੇ ਅਗਾਂਹ ਬੱਚੇ ਦੇ ਅਗਾਂਹ ਅੱਛੇ ਬਣ ਰਹੇ ਨੇ, ਮਿਸਿਸ ਇਹਨਾਂ ਨਾਲ ਇੱਥੇ ਆਏ ਨੇ, ਉਹ ਬੜੇ ਮਿੱਠੇ ਸੁਭਾਅ ਦੇ ਨੇ। ਇਹ ਸਾਰਾ ਹੀ ਉਸ ਕਾਰਨ ਹੋਇਆ, ਜਦ ਕਿ ਮੈਨੂੰ ਇਸ ਗੱਲ 'ਤੇ ਕਈ ਕਹਿੰਦੇ ਨੇ ਵੀ ਤੂੰ ਗਲਤ ਕੰਮ ਕਰਦਾ। ਤੋ ਇਸ ਕਰਕੇ ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ ਕਿ ਜਿਹੜੇ ਤੁਸੀਂ ਡੀਲ ਕਰਦੇ ਜੇ ਵਿਦਿਆਰਥੀਆਂ ਨਾਲ, ਉਹਨਾਂ ਨਾਲ ਪਿਆਰ ਨਾਲ ਸਮਝਾਓ ਵੀ ਆਹ ਕੰਮ ਕਰਨਾ ਤੇ ਆਹ ਨਹੀਂ ਕਰਨਾ। ਪਰ
ਬਿਲਕੁਲ ਸਰ, ਮੈਂ ਇੱਕ ਮਿੰਟ ਤੁਹਾਨੂੰ ਟੋਕ ਰਿਹਾ, ਇਸ ਗੱਲ ਤੇ ਆਪਾਂ ਆਵਾਂਗੇ ਅਖੀਰ 'ਚ ਤੁਹਾਡੇ ਤੋਂ ਇਸੇ ਗੱਲ ਬਾਰੇ ਕਰਾਂਗੇ ਗੱਲ ਵੀ ਅੱਜ ਕਿਸ ਤਰ੍ਹਾਂ ਦੇ ਰਿਲੇਸ਼ਨ ਰਹਿ ਗਏ ਨੇ ਤੇ ਉਸ ਵੇਲੇ ਕਿਸ ਤਰ੍ਹਾਂ ਦੇ ਸੀ। ਜਿਸ ਤਰ੍ਹਾਂ ਕਿ ਤੁਸੀਂ ਦੱਸਿਆ, ਪ੍ਰੋਫੈਸਰ ਸਾਹਿਬ ਨੇ ਦੱਸਿਆ ਸਾਨੂੰ ਵੀ ਇੱਕ ਪੇਰੈਂਟਸ ਵਾਲਾ ਰਿਲੇਸ਼ਨ ਸੀ ਤੇ ਜੇ ਅਸੀਂ ਗਲਤੀਆਂ ਵੀ ਕਰਦੇ ਸੀ, ਸਾਨੂੰ ਸੁਧਾਰਦੇ ਸੀ। ਤੇ ਅੱਜ ਉਹ ਰਿਲੇਸ਼ਨ ਸ਼ਾਇਦ ਕਾਲਜਾਂ ਵਿੱਚ ਨਹੀਂ ਰਿਹਾ। ਅੱਜ ਸਟੂਡੈਂਟ ਔਰ ਟੀਚਰ ਦਾ ਰਿਸ਼ਤਾ ਕੁਝ ਹੋਰ ਹੋ ਗਿਆ ਤੇ ਇਸੇ ਕਰਕੇ ਅੱਜ ਜਿਹੜੀ ਹੈ ਐਜੂਕੇਸ਼ਨ ਦਾ ਵੀ ਮਿਆਰ ਜੋ ਗਿਰ ਗਿਆ, ਕਿਉਂਕਿ ਪਰਸਨਲ ਟੱਚ ਉੱਥੋਂ ਚਲਾ ਗਿਆ। ਪ੍ਰੋਫੈਸਰ ਸਾਹਿਬ, ਜਿਸ ਤਰ੍ਹਾਂ ਗੱਲ ਕਰਦੇ ਸੀ ਵੀ ਸਾਨੂੰ ਉਸ ਲਈ ਡਿਸਿਪਲਿਨ ਦੇ ਮਾਮਲੇ 'ਚ ਇਹਨਾਂ ਨੇ ਕਦੇ ਕੰਪਰੋਮਾਈਜ਼ ਨਹੀਂ ਕੀਤਾ, ਤੇ ਉਸੇ ਡਿਸਿਪਲਿਨ ਦੇ ਦੇ ਕਾਰਨ ਅੱਜ ਹਜ਼ਾਰਾਂ ਸਟੂਡੈਂਟ ਨੇ। ਅੱਜ ਤੁਹਾਨੂੰ ਸਾਰੇ ਯਾਦ ਹੋਵੇਗਾ ਸ਼ਾਇਦ, ਬਲਦੇਵ ਸਿੰਘ ਸਰਾਂ ਸੈਕੰਡ ਟਾਈਮ ਸੀਐਮਡੀ ਬਣ ਗਏ ਨੇ ਪੰਜਾਬ ਸਟੇਟ ਇਲੈਕਟ੍ਰੀਸਿਟੀ ਬੋਰਡ ਦੇ, ਤੁਹਾਡੇ ਸਟੂਡੈਂਟ ਰਹੇ ਨੇ।
ਮਾ ਯਾਰ
ਤੇ ਬੜੀ ਖੁਸ਼ੀ ਹੁੰਦੀ ਹੈ ਸਾਰੇ ਜਦੋਂ ਪਤਾ ਲੱਗਦਾ ਵੀ ਸਾਡੇ ਸਟੂਡੈਂਟ ਕਿੱਥੇ ਤੱਕ ਪਹੁੰਚੇ ਹੋਏ ਨੇ। ਜਿਸ ਤਰ੍ਹਾਂ ਤੁਸੀਂ ਕਹਿੰਦੇ ਸੀ ਵੀ ਤੁਹਾਨੂੰ ਹੋਸਟਲ ਚੋਂ ਕੱਢਿਆ ਤੇ ਗੱਲ ਯਾਦ ਆਈ, ਜਦੋਂ ਸਰ ਸਾਨੂੰ ਹੋਸਟਲ ਚੋਂ ਕੱਢਿਆ ਤੇ ਅਸੀਂ ਹੋਸਟਲ ਦੇ ਮੰਜੇ ਵੀ ਚੱਕ ਕੇ ਲੈ ਗਏ। ਅਸੀਂ ਸਾਲ ਕੁ ਬਾਹਰ ਰਹੇ ਤੇ ਜਦੋਂ ਸਾਡੀ ਡਿਗਰੀ ਹੋ ਗਈ, ਅਸੀਂ ਮੰਜੇ ਵਾਪਸ ਕਰਨ ਆਏ। ਜਦੋਂ ਅਸੀਂ ਵਾਪਸ ਰੱਖ ਰਹੇ ਸੀ ਹੋਸਟਲ 'ਚ ਤੇ ਪ੍ਰੋਫੈਸਰ ਸਾਹਿਬ ਨੇ ਸਾਨੂੰ ਫੜ ਲਿਆ ਤੇ ਸਾਨੂੰ ਕਹਿੰਦੇ ਵੀ ਨਹੀਂ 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 ਨਹੀਂ, ਇਹ ਮੈਂ ਹੋਸਟਲ ਦਾ ਸਮਾਨ ਬਾਹਰ ਨਹੀਂ ਜਾਣ ਦੇਣਾ, ਅੰਦਰ ਰੱਖੋ। ਤੇ ਸਾਤੋਂ ਚੱਕੇ ਨਹੀਂ ਜਾ ਰਹੇ ਸੀ, ਪ੍ਰੋਫੈਸਰ ਸਾਹਿਬ ਨੇ ਮੈਸ ਦਾ ਸਟਾਫ ਬੁਲਾਇਆ ਤੇ ਚੁਕਾ ਕੇ ਅੰਦਰ ਕਰਾਏ। ਤੇ ਹਰ ਬੰਦੇ ਨੂੰ ਟੋਕਣਾ, ਸਹੀ ਟੋਕਣਾ, ਇਸੇ ਨਾਲ ਇਹਨਾਂ ਨੇ ਹਜ਼ਾਰਾਂ ਵਿਦਿਆਰਥੀਆਂ ਦਾ ਅੱਜ ਜੋ ਬਾਹਰ ਬੈਠੇ ਨੇ ਮਾਣ ਤਾਣ ਖੱਟਿਆ ਤੇ ਉਹ ਬੜੀ ਇੱਜ਼ਤ ਕਰਦੇ ਨੇ।
ਦੇਖੋ, ਇਹ ਆਪ ਹੀ ਜਿਹੜਾ ਸਾਡਾ ਹਿੰਦੁਸਤਾਨ ਆ ਜਾਂ ਪੰਜਾਬ ਆ, ਪੰਜਾਬ ਵਿੱਚ ਗੁਰੂ ਨਾਨਕ ਜੀ ਨੇ ਕਰਦੇ ਆ, ਇਹਦੇ ਵਿੱਚ ਜੇ ਕਮਜ਼ੋਰੀਆਂ ਆਈਆਂ ਨੇ, ਪੰਜਾਬ ਵਿੱਚ ਵੀ ਕਮਜ਼ੋਰੀ ਆਈ ਆ ਕਿ ਲੋਕੀ ਸ਼ਰਾਬ ਪੀਂਦੇ ਨੇ, ਚੈੱਕ ਨਹੀਂ ਹੋ ਰਿਹਾ,
ਬਿਲਕੁਲ।
ਤੇ ਲੋਕੀ ਨਾਲ ਕੋਆਪਰੇਟ ਕਰਨ ਤੇ ਇਹ ਜਿਹੜੀ ਅਫਸਰਸ਼ਾਹੀ ਜਿਹੜੀ ਆ ਉਹ ਇਹਨੂੰ ਬੰਦ ਕਰੇ ਤੇ ਲੋਕਾਂ ਦਾ ਕਰੈਕਟਰ ਉੱਚਾ ਹੋ ਜਾਏਗਾ। ਹੁਣ ਜੇ ਹੁਣ ਇੱਥੇ ਐਸ ਕੈਂਪਸ ਵਿੱਚ ਜਾਓਗੇ, ਉਹਦੇ ਵਿੱਚ ਵੀ ਕਈ ਬੱਚੇ ਜਿਹੜੇ ਠੀਕ ਨੇ ਅਤੇ ਬਹੁਤ ਸਾਰੇ ਬੱਚੇ ਬਹੁਤ ਠੀਕ ਨੇ।
ਆ
ਸੋ ਅਸੀਂ ਇਸ ਚੀਜ਼ 'ਤੇ ਖਿਆਲ ਰੱਖਦੇ ਹਾਂ ਕਿ ਆਪਣੇ ਬੱਚਿਆਂ ਨੂੰ ਸੁਧਾਰੋ, ਆਪਣੇ ਘਰ ਦੇ ਵਿੱਚ ਬੱਚੇ ਸੁਧਾਰੋ, ਉਹਨਾਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰੋ। ਜਿੰਨੇ ਚੰਗੇ ਉਹ ਬਣਨਗੇ, ਉਨਾ ਹੀ ਉਹ ਖੁਸ਼ਹਾਲ ਹੋ ਜਾਣ।
ਸਰ, ਬੱਚਿਆਂ ਤੋਂ ਗੱਲ ਯਾਦ ਆਈ, ਨਵਜੋਤ ਸਾਡਾ ਕਲਾਸਮੇਟ ਵੀ ਰਿਹਾ ਤੇ ਤੁਹਾਡਾ ਬੇਟਾ ਤੇ ਸਾਡੇ ਨਾਲ ਪੜ੍ਹਦਾ ਵੀ ਹੁੰਦਾ ਸੀ, ਤੇ ਅਸੀਂ ਨਵਜੋਤ ਨੂੰ ਬੜੀਆਂ ਟੀਚਰਾਂ ਵੀ ਕਰਦੇ ਹੁੰਦੇ ਸੀ। ਤੇ ਜਿਸ ਤਰ੍ਹਾਂ ਤੁਸੀਂ ਕਹਿੰਦੇ ਸੀ ਵੀ ਮੈਂ ਇਹ ਕਰਦਾ ਵਾ, ਅਸੀਂ ਨਵਜੋਤ ਨੂੰ ਪੁੱਛਦੇ ਕਿੱਧਰ ਜਾਂਦਾ ਵਾ, ਤੇ ਨਵਜੋਤ ਨੇ ਕਦੇ ਕਿਹਾ ਨਹੀਂ ਤੁਹਾਨੂੰ, ਸਾਡੇ ਬਾਰੇ ਸ਼ਿਕਾਇਤ ਨਹੀਂ ਕੀਤੀ?
ਕਦੀ ਕਦੀ ਲਿਖਿਆ।
ਉਹਨੇ ਕਦੇ ਨਹੀਂ ਕਿਹਾ ਵੀ ਇਹ ਬੰਦੇ ਬੜੇ ਖਰਾਬ ਹੈ ਤੇ ਐਵੇਂ ਟੀਚਰਾਂ ਕਰਦੇ ਮੈਨੂੰ?
ਹਾਂ, ਉਹ ਇਹਨਾਂ ਨੇ ਇਹ ਕਹਿਣਾ, ਉਹ ਨਵਜੋਤ ਅਫੀਮ ਖਾ ਕੇ ਲੰਮਾ ਪਿਆ, ਉਸ ਢਿੱਲਾ ਥੋੜ੍ਹਾ ਢਿੱਲਾ ਵਾਲਾ ਆਰਾਮ ਨਾਲ ਗੱਲ ਕਰਦਾ, ਸਾਰਿਆਂ ਮੁੰਡਿਆਂ ਹੱਸਣਾ।
ਸ- ਇੱਕ ਦੋ ਤਿੰਨ ਪ੍ਰੋਫੈਸਰ ਸਾਹਿਬ ਸੀ, ਇੱਕ ਮੈਂ, ਪ੍ਰੋਫੈਸਰ ਬਨਰੀਤ ਸਿੰਘ, ਇੱਕ ਤੋਂ ਹੋਰ, ਜਿਨ੍ਹਾਂ ਦੇ ਬਾਰੇ ਵਿਦਿਆਰਥੀ ਸਵਾਲ ਕਰ ਪ੍ਰਸ਼ਨ ਕਰਦੇ ਤੇ ਇੱਕ ਮੁੰਡਾ ਜਿਹੜਾ ਰੇਡੀਓ ਟੈਲੀਵਿਜ਼ਨ ਤੇ ਕਮਲਜੀਤ, ਉਹ ਬੜੀ ਦੇਣ ਹੈ ਉਹਦੀ।
ਕਮਲਜੀਤ।
ਉਹ ਉਹ ਬੱਚੇ ਜੋ ਗੱਲ ਕਰਦੇ ਸੀ ਤੇ ਬੱਚੇ ਹੱਸਦੇ ਸਨ। ਮੇਰੀ ਬੋਲੀ ਤੇ ਉਹਨਾਂ ਦਾ ਅਸੀਂ ਕਿਹੜਾ ਕਰੋ ਵੀ ਤੁਸੀਂ ਸਾਡੇ ਕੋਲ ਸਿੱਖਣਾ ਜੀ। ਤੋ ਜੇ ਬੱਚਿਆਂ ਨੂੰ ਪਿਆਰ ਕਰੋਗੇ, ਬੱਚਿਆਂ ਨੂੰ ਆਪ ਸ਼ਾਬਾਸ਼ ਦਿਓਗੇ, ਚੰਗੀ ਕੋਈ ਡਰਾਮਾ ਦਿਖਾਓਗੇ, ਉਹਦੇ ਨਾਲ ਬੱਚਿਆਂ ਦਾ ਜੀਵਨ ਅੱਛਾ ਬਣੇ।
ਸਰ, ਅੰਤ ਵਿੱਚ ਅਸੀਂ ਇਹ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ, ਦੇਖੋ ਬਹੁਤ ਸਮਾਂ ਤੁਸੀਂ ਗੁਜ਼ਾਰਿਆ, ਬਹੁਤ ਦੇਖਿਆ, ਜ਼ਿੰਦਗੀ ਦਾ ਬੜਾ ਲੰਬਾ ਸਮਾਂ ਖੁਸ਼ੀਆਂ ਭਰਿਆ ਹੰਢਾਇਆ। ਅੱਜ ਜੋ ਸਟੂਡੈਂਟ ਸਟਾਫ ਦੀ ਰਿਲੇਸ਼ਨ ਹੈ, ਅੱਜ ਦੇ ਸਟੂਡੈਂਟਾਂ ਬਾਰੇ ਤੁਹਾਨੂੰ ਵੀ ਪਤਾ ਹੈ ਕਿਉਂਕਿ ਤੁਸੀਂ ਬਹੁਤ ਲੇਟ ਤੱਕ ਵਿਜ਼ਿਟਿੰਗ ਪ੍ਰੋਫੈਸਰ ਵੀ ਰਹੇ ਹੋ, ਕਿ ਅੱਜ ਦੇ ਸਟੂਡੈਂਟਾਂ ਨੂੰ ਔਰ ਪੁਰਾਣੇ ਸਾਡੇ ਜਿਹੜੇ ਸਟੂਡੈਂਟ ਨੇ ਜਨਕੋਨੀਅਨ, ਉਹਨਾਂ ਨੂੰ ਤੁਸੀਂ ਕੀ, ਜਿਹੜੇ ਬਾਹਰ ਬੈਠੇ ਨੇ ਕਿਤੇ ਵੀ ਸੁਣ ਰਹੇ ਨੇ, ਸਾਡੀ ਆਵਾਜ਼ ਸੁਣਨਗੇ ਤੁਹਾਡੀ, ਕੀ ਉਹਨਾਂ ਨੂੰ ਸੰਦੇਸ਼ਾ ਦੇਣਾ ਚਾਹੋਗੇ?
ਜੋ ਸਾਡੇ ਸਮੇਂ ਵਿਦਿਆਰਥੀਆਂ ਤੇ ਸਟਾਫ ਦਾ ਰਿਲੇਸ਼ਨ ਸੀ, ਉਹ ਹੁਣ ਨਹੀਂ ਰਿਹਾ। ਸਾਡੇ ਘਰ ਸ਼ਾਮ ਨੂੰ ਕਈ ਵਾਰ ਆਣ ਕੇ ਬੱਚਿਆਂ ਨੇ ਕਹਿਣਾ, ਅਸੀਂ ਚਾਹ ਪੀਣ ਆਏ ਹਾਂ। ਇਹ ਹੁਣ ਰਿਲੇਸ਼ਨ ਜਿਹੜਾ ਵਾ, ਉਹਦੀ ਜਗ੍ਹਾ ਦੁਕਾਨਦਾਰੀ ਜ਼ਿਆਦਾ ਵੱਧ ਗਈ ਹੈ। ਹੁਣ ਜਿਹੜੇ ਸਟੂਡੈਂਟਸ ਨੇ, ਉਹਨਾਂ ਦੇ ਮਾਪੇ ਵੀ ਉਹ ਆਂਹਦੇ ਕਿਹੜਾ ਕਿ ਤਰੀਕਾ ਦਾਖਲਾ ਹੋ ਜਾ, ਮੈਰਿਟ ਨਹੀਂ ਕਹਿਣਾ। ਇਹ ਇੱਕ ਚੀਜ਼ ਮੈਂ ਤੁਹਾਡੇ ਨਾਲ ਗੱਲ ਕਰਾਂ ਕਿ ਮੈਰਿਟ ਨਾ ਹੋਣ ਕਰਕੇ ਅਸੀਂ ਸਿੱਖ ਕੌਮ ਜਿਹੜੀ ਆ ਪਛੜ ਗਈ ਆ, ਕਿ ਅਸੀਂ ਆਪਣੇ ਆਪ ਨੂੰ ਸੰਭਾਲ ਲਈਏ, ਜੋ ਬਾਣੀ ਕਹਿੰਦੀ ਆ ਉਹਦੇ 'ਤੇ ਅਮਲ ਕਰੀਏ, ਦੇਸ਼ ਸੇਵਾ ਪਰ ਮੋਏ। ਇਹ ਜਿਹੜੇ ਇਹੋ ਜਿਹੀ ਚੀਜ਼ਾਂ ਦਿੱਤੀਆਂ ਗੁਰੂ ਸਾਹਿਬ ਨੇ, ਉਹ ਉਹ 'ਤੇ ਅਮਲ ਕਰੀਏ। ਉਸ ਚੀਜ਼ ਤੋਂ ਅਸੀਂ ਜਿਹੜੇ ਬਹੁਤ ਪਿੱਛੇ ਚਲੇ ਗਏ।
ਬਿਲਕੁਲ ਸਰ, ਪ੍ਰੋਫੈਸਰ ਸਾਹਿਬ ਨੇ ਸਾਨੂੰ ਬਹੁਤ ਵਧੀਆ ਗੱਲਾਂ ਦੱਸੀਆਂ ਆਪਦੇ ਕਾਲਜ ਦੇ ਜ਼ਮਾਨੇ ਦੇ, ਖਾਸ ਕਰਕੇ ਜੋ ਸੰਦੇਸ਼ ਉਹਨਾਂ ਨੇ ਦਿੱਤਾ ਹੈ ਵੀ ਅਸੀਂ ਕੀ ਖੱਟਿਆ, ਸਾਡੀ ਕੌਮ ਨੇ ਕੀ ਖੱਟਿਆ ਤੇ ਅਸੀਂ ਆਪਦੇ ਅੰਦਰ ਝਾਤੀ ਮਾਰੀਏ ਤੇ ਅੱਜ ਸਾਡੇ ਜਵਾਕ ਕਿੱਧਰ ਨੂੰ ਜਾ ਰਹੇ ਨੇ, ਸਾਡਾ ਐਜੂਕੇਸ਼ਨ ਸਿਸਟਮ ਕਿੱਧਰ ਨੂੰ ਜਾ ਰਿਹਾ, ਇਹ ਇੱਕ ਸੋਚਣ ਵਾਲੀ ਗੱਲ ਹੈ। ਬਹੁਤ ਵਧੀਆ ਲੱਗਿਆ ਪ੍ਰੋਫੈਸਰ ਸਾਹਿਬ ਨਾਲ ਗੱਲਾਂ ਕਰਕੇ ਤੇ ਬਹੁਤ ਸਾਰੇ ਲੋਕ ਇਹਨਾਂ ਨੂੰ ਸੁਣ ਕੇ ਯਾਦ ਕਰਕੇ ਉਹ ਬਹੁਤ ਖੁਸ਼ ਹੋਣਗੇ ਕਿ ਪ੍ਰੋਫੈਸਰ ਨੇ ਸਾਨੂੰ ਇਸ ਵੇਲੇ ਇਹੋ ਜਿਹਾ ਵਧੀਆ ਸੇਧ ਵਾਲਾ ਇੱਕ ਸੰਦੇਸ਼ ਦਿੱਤਾ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਸੇ ਸਾਰੇ ਜਨਕੋਨੀਆਂ ਵੱਲੋਂ ਤੁਹਾਨੂੰ ਸਰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਗੋਡੇ ਹੱਥ ਲਾ ਕੇ, ਤੇ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ ਰੱਬ ਤੇ ਸਾਰੇ ਜਨਕੋਨੀਅਨ, ਤੇ ਦੁਆ ਕਰਦੇ ਨੇ ਤੁਸੀਂ ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ। ਜਿਹੜੀ ਕੌਮ 'ਚ ਮੈਰਿਟ ਰਹੇਗੀ, ਮੈਰਿਟ ਦਾ ਸਨਮਾਨ ਹੋਏਗਾ, ਉਹ ਕੌਮ ਸਦਾ ਤਰੱਕੀਆਂ ਕਰੇਗੀ।
ਧੰਨਵਾਦ ਸਰ, ਬਹੁਤ ਸਾਡੇ ਨਾਲ ਗੱਲਬਾਤ ਕਰਨ ਲਈ।